ਓਮ ਸ਼ਾਂਤੀ। ਅੱਜ ਸੁਣਦੇ ਹਾਂ 7 June 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਸੀਂ ਆਪਸ ਵਿੱਚ ਰੂਹਾਨੀ ਭਾਈ ਭਾਈ ਹੋ। ਤੁਹਾਡਾ ਇੱਕ ਦੋ ਨਾਲ ਅਤੀ ਪਿਆਰ ਹੋਣਾ ਚਾਹੀਦਾ ਹੈ। ਤੁਸੀਂ ਪ੍ਰੇਮ ਤੋਂ ਭਰਪੂਰ ਗੰਗਾ ਬਣੋ, ਕਦੇ ਵੀ ਲੜਨਾ ਝਗੜਨਾ ਨਹੀਂ ਹੈ। ਪ੍ਰਸ਼ਨ ਹੈ, ਰੂਹਾਨੀ ਬਾਪ ਨੂੰ ਕਿਹੜੇ ਬੱਚੇ ਬਹੁਤ ਬਹੁਤ ਪਿਆਰੇ ਲੱਗਦੇ ਨੇ? ਰੂਹਾਨੀ ਬਾਪ ਨੂੰ ਕਿਹੜੇ ਬੱਚੇ ਬਹੁਤ ਬਹੁਤ ਪਿਆਰੇ ਲੱਗਦੇ ਨੇ? ਉੱਤਰ, ਪਹਿਲੀ ਗੱਲ, ਜੋ ਸ਼੍ਰੀਮਤ ਤੇ ਸਾਰੇ ਵਿਸ਼ਵ ਦਾ ਕਲਿਆਣ ਕਰ ਰਹੇ ਨੇ। ਦੂਜਾ, ਜੋ ਫੁੱਲ ਬਣੇ ਨੇ, ਕਦੇ ਵੀ ਕਿਸੇ ਨੂੰ ਕੰਡਾ ਨਹੀਂ ਲਗਾਉਂਦੇ, ਆਪਸ ਵਿੱਚ ਬਹੁਤ ਬਹੁਤ ਪਿਆਰ ਨਾਲ ਰਹਿੰਦੇ ਨੇ, ਕਦੇ ਰੁੱਸਦੇ ਨਹੀਂ। ਅਜਿਹੇ ਬੱਚੇ ਬਾਪ ਨੂੰ ਬਹੁਤ ਬਹੁਤ ਪਿਆਰੇ ਲੱਗਦੇ ਨੇ। ਜੋ ਦੇਹ ਅਭਿਮਾਨ ਵਿੱਚ ਆ ਕੇ ਆਪਸ ਵਿੱਚ ਲੜਦੇ ਲੂਣ ਪਾਣੀ ਹੁੰਦੇ ਨੇ, ਉਹ ਬਾਪ ਦੀ ਇੱਜ਼ਤ ਗਵਾਉਂਦੇ ਨੇ, ਉਹ ਬਾਪ ਦੀ ਨਿੰਦਾ ਕਰਾਉਣ ਵਾਲੇ ਨਿੰਦਕ ਨੇ। ਓਮ ਸ਼ਾਂਤੀ। ਜਿਵੇਂ ਰੂਹਾਨੀ ਬਾਪ ਰੂਹਾਨੀ ਬੱਚਿਆਂ ਨੂੰ ਪਿਆਰਾ ਲੱਗਦਾ ਹੈ, ਰੂਹਾਨੀ ਬੱਚਿਆਂ ਨੂੰ ਵੀ ਰੂਹਾਨੀ ਬਾਪ ਪਿਆਰਾ ਲੱਗਦਾ ਹੈ, ਕਿਉਂਕਿ ਸ਼੍ਰੀਮਤ ਤੇ ਸਾਰੇ ਵਿਸ਼ਵ ਦਾ ਕਲਿਆਣ ਕਰ ਰਹੇ ਹੋ। ਕਲਿਆਣਕਾਰੀ ਸਭ ਪਿਆਰੇ ਲੱਗਦੇ ਨੇ। ਤੁਸੀਂ ਵੀ ਆਪਸ ਵਿੱਚ ਭਾਈ ਭਾਈ ਹੋ, ਤੁਸੀਂ ਵੀ ਜ਼ਰੂਰ ਇੱਕ ਦੋ ਨੂੰ ਪਿਆਰੇ ਲੱਗੋਗੇ। ਬਾਹਰ ਵਾਲਿਆਂ ਨਾਲ ਇੰਨਾ ਪਿਆਰ ਨਹੀਂ ਰਹੇਗਾ ਜਿੰਨਾ ਬਾਪ ਦੇ ਬੱਚਿਆਂ ਦਾ ਆਪਸ ਵਿੱਚ ਹੋਵੇਗਾ। ਤੁਹਾਡਾ ਵੀ ਆਪਸ ਵਿੱਚ ਬਹੁਤ ਬਹੁਤ ਪਿਆਰ ਹੋਣਾ ਚਾਹੀਦਾ ਹੈ। ਜੇਕਰ ਭਾਈ ਭਾਈ ਇੱਥੇ ਹੀ ਲੜਦੇ ਝਗੜਦੇ ਨੇ ਜਾਂ ਪਿਆਰ ਨਹੀਂ ਕਰਦੇ ਤਾਂ ਭਾਈ ਨਹੀਂ ਠਹਿਰੇ। ਤੁਹਾਡਾ ਆਪਸ ਵਿੱਚ ਲਵ ਹੋਣਾ ਚਾਹੀਦਾ ਹੈ। ਬਾਪ ਦਾ ਵੀ ਆਤਮਾਵਾਂ ਨਾਲ ਲਵ ਹੈ ਨਾ। ਆਤਮਾਵਾਂ ਦਾ ਆਪਸ ਵਿੱਚ ਬਹੁਤ ਲਵ ਹੋਣਾ ਚਾਹੀਦਾ ਹੈ। ਸਤਯੁਗ ਵਿੱਚ ਸਭ ਆਤਮਾਵਾਂ ਇੱਕ ਦੋ ਨੂੰ ਪਿਆਰੀਆਂ ਲੱਗਦੀਆਂ ਨੇ, ਕਿਉਂਕਿ ਸਰੀਰ ਦਾ ਅਭਿਮਾਨ ਟੁੱਟ ਜਾਂਦਾ ਹੈ। ਤੁਸੀਂ ਭਾਈ ਭਾਈ ਇੱਕ ਬਾਪ ਦੀ ਯਾਦ ਨਾਲ ਸਾਰੇ ਵਿਸ਼ਵ ਦਾ ਕਲਿਆਣ ਕਰਦੇ ਹੋ, ਆਪਣਾ ਵੀ ਕਲਿਆਣ ਕਰਦੇ ਹੋ, ਭਾਈਆਂ ਦਾ ਵੀ ਕਲਿਆਣ ਕਰਨਾ ਚਾਹੀਦਾ ਹੈ। ਇਸ ਲਈ ਬਾਪ ਦੇਹ ਅਭਿਮਾਨੀ ਤੋਂ ਦੇਹੀ ਅਭਿਮਾਨੀ ਬਣਾ ਰਹੇ ਨੇ। ਉਹ ਲੌਕਿਕ ਭਾਈ ਭਾਈ ਆਪਸ ਵਿੱਚ ਧਨ ਦੇ ਲਈ, ਹਿੱਸੇ ਦੇ ਲਈ ਲੜ ਪੈਂਦੇ। ਇੱਥੇ ਲੜਨ ਝਗੜਨ ਦੀ ਗੱਲ ਨਹੀਂ, ਹਰ ਇੱਕ ਨੂੰ ਡਾਇਰੈਕਟ ਕਨੈਕਸ਼ਨ ਰੱਖਣਾ ਪੈਂਦਾ ਹੈ। ਇਹ ਹੈ ਬੇਹੱਦ ਦੀ ਗੱਲ। ਯੋਗ ਬਲ ਨਾਲ ਬਾਪ ਤੋਂ ਵਰਸਾ ਲੈਣਾ ਹੈ। ਲੌਕਿਕ ਬਾਪ ਤੋਂ ਸਥੂਲ ਵਰਸਾ ਲੈਂਦੇ, ਇਹ ਰੂਹਾਨੀ ਬਾਪ ਤੋਂ ਰੂਹਾਨੀ ਬੱਚਿਆਂ ਨੂੰ ਰੂਹਾਨੀ ਵਰਸਾ ਮਿਲਦਾ ਹੈ। ਹਰ ਇੱਕ ਨੂੰ ਡਾਇਰੈਕਟ ਬਾਪ ਤੋਂ ਵਰਸਾ ਲੈਣਾ ਹੈ। ਜਿੰਨਾ ਜਿੰਨਾ ਇੰਡੀਵਿਜੂਅਲ ਯਾਨੀ ਵਿਅਕਤੀਗਤ ਬਾਪ ਨੂੰ ਯਾਦ ਕਰੋਗੇ, ਓਨਾ ਵਰਸਾ ਮਿਲੇਗਾ। ਬਾਪ ਦੇਖਣਗੇ ਆਪਸ ਵਿੱਚ ਲੜਦੇ ਨੇ ਤਾਂ ਬਾਪ ਕਹਿਣਗੇ, ਤੁਸੀਂ ਨਿਧਨ ਕੇ ਹੋ ਕੇ ਰੂਹਾਨੀ ਭਾਈ ਭਾਈ ਨੂੰ ਲੜਨਾ ਨਹੀਂ ਚਾਹੀਦਾ। ਜੇਕਰ ਭਾਈ ਭਾਈ ਹੋ ਕੇ ਆਪਸ ਵਿੱਚ ਲੜਦੇ ਝਗੜਦੇ ਨੇ, ਪਿਆਰ ਨਹੀਂ, ਤਾਂ ਜਿਵੇਂ ਰਾਵਣ ਦੇ ਬਣ ਜਾਂਦੇ ਨੇ। ਉਹ ਸਭ ਆਸੁਰੀ ਸੰਤਾਨ ਠਹਿਰੇ। ਫਿਰ ਦੈਵੀ ਸੰਤਾਨ, ਆਸੁਰੀ ਸੰਤਾਨ ਜਿਵੇਂ ਕੋਈ ਫਰਕ ਨਹੀਂ ਰਹਿੰਦਾ, ਕਿਉਂਕਿ ਦੇਹ ਅਭਿਮਾਨੀ ਬਣ ਕੇ ਲੜਦੇ ਨੇ। ਆਤਮਾ ਆਤਮਾ ਨਾਲ ਲੜਦੀ ਨਹੀਂ। ਇਸ ਲਈ ਬਾਪ ਕਹਿੰਦੇ ਨੇ, ਮਿੱਠੇ ਬੱਚੇ, ਆਪਸ ਵਿੱਚ ਲੂਣ ਪਾਣੀ ਨਹੀਂ ਹੋਣਾ। ਹੁੰਦੇ ਨੇ ਤਾਂ ਹੀ ਸਮਝਾਇਆ ਜਾਂਦਾ ਹੈ। ਫਿਰ ਬਾਪ ਕਹਿਣਗੇ, ਇਹ ਤਾਂ ਦੇਹ ਅਭਿਮਾਨੀ ਬੱਚੇ ਨੇ, ਰਾਵਣ ਦੇ ਬੱਚੇ ਨੇ, ਸਾਡੇ ਤਾਂ ਹੈ ਨਹੀਂ, ਕਿਉਂਕਿ ਆਪਸ ਵਿੱਚ ਲੂਣ ਪਾਣੀ ਹੋ ਕੇ ਰਹਿੰਦੇ ਨੇ। ਤੁਸੀਂ 21 ਜਨਮ ਖੀਰ ਖੰਡ ਹੋ ਕੇ ਰਹਿੰਦੇ ਹੋ। ਇਸ ਸਮੇਂ ਦੇਹੀ ਅਭਿਮਾਨੀ ਬਣ ਕੇ ਰਹਿਣਾ ਹੈ। ਜੇਕਰ ਆਪਸ ਵਿੱਚ ਨਹੀਂ ਬਣਦੀ, ਉਸ ਸਮੇਂ ਦੇ ਲਈ ਆਪਣੇ ਆਪ ਨੂੰ ਰਾਵਣ ਸੰਪਰਦਾਇ ਦਾ ਸਮਝਣਾ ਚਾਹੀਦਾ ਹੈ। ਆਪਸ ਵਿੱਚ ਲੂਣ ਪਾਣੀ ਹੋਣ ਨਾਲ ਬਾਪ ਦੀ ਇੱਜ਼ਤ ਗਵਾਓਗੇ। ਭਲੇ ਹੀ ਈਸ਼ਵਰੀ ਸੰਤਾਨ ਕਹਿੰਦੇ ਹੋ, ਪਰ ਆਸੁਰੀ ਗੁਣ ਨੇ, ਤਾਂ ਜਿਵੇਂ ਦੇਹ ਅਭਿਮਾਨੀ ਨੇ। ਦੇਹੀ ਅਭਿਮਾਨੀ ਵਿੱਚ ਈਸ਼ਵਰੀ ਗੁਣ ਹੁੰਦੇ ਨੇ। ਇੱਥੇ ਤੁਸੀਂ ਈਸ਼ਵਰੀ ਗੁਣ ਧਾਰਨ ਕਰੋਗੇ ਤਾਂ ਹੀ ਬਾਪ ਨਾਲ ਨਾਲ ਚੱਲੋਗੇ, ਫਿਰ ਉਹੀ ਸੰਸਕਾਰ ਨਾਲ ਜਾਣਗੇ। ਬਾਪ ਨੂੰ ਪਤਾ ਰਹਿੰਦਾ ਹੈ ਬੱਚੇ ਦੇਹ ਅਭਿਮਾਨ ਵਿੱਚ ਆ ਕੇ ਲੂਣ ਪਾਣੀ ਹੋ ਕੇ ਰਹਿੰਦੇ ਨੇ, ਉਹ ਈਸ਼ਵਰੀ ਬੱਚੇ ਕਹਿਲਾ ਨਾ ਸਕਣ। ਕਿੰਨਾ ਆਪਣੇ ਆਪ ਨੂੰ ਘਾਟਾ ਪਾਉਂਦੇ ਨੇ, ਮਾਇਆ ਦੇ ਵਸ਼ ਹੋ ਜਾਂਦੇ ਨੇ, ਆਪਸ ਵਿੱਚ ਲੂਣ ਪਾਣੀ ਹੋ ਜਾਂਦੇ ਨੇ, ਯਾਨੀ ਮਤਭੇਦ ਵਿੱਚ ਆ ਜਾਂਦੇ ਨੇ। ਉਹ ਤਾਂ ਸਾਰੀ ਦੁਨੀਆ ਹੀ ਲੂਣ ਪਾਣੀ ਹੈ, ਲੇਕਿਨ ਜੇਕਰ ਈਸ਼ਵਰੀ ਸੰਤਾਨ ਵੀ ਲੂਣ ਪਾਣੀ ਹੋ ਕੇ ਰਹਿਣ ਤਾਂ ਫਰਕ ਕੀ ਰਿਹਾ? ਉਹ ਤਾਂ ਬਾਪ ਦੀ ਨਿੰਦਾ ਕਰਾਂਦੇ ਨੇ। ਬਾਪ ਦੀ ਨਿੰਦਾ ਕਰਾਉਣ ਵਾਲੇ ਲੂਣ ਪਾਣੀ ਹੋਣ ਵਾਲੇ ਠੋਰ ਪਾ ਨਹੀਂ ਸਕਦੇ। ਉਹਨਾਂ ਨੂੰ ਨਾਸਤਿਕ ਵੀ ਕਹਿ ਸਕਦੇ ਹੋ। ਆਸਤਿਕ ਹੋਣ ਵਾਲੇ ਬੱਚੇ ਕਦੇ ਲੜ ਨਹੀਂ ਸਕਦੇ। ਤੁਸੀਂ ਆਪਸ ਵਿੱਚ ਲੜਨਾ ਨਹੀਂ ਹੈ, ਪ੍ਰੇਮ ਨਾਲ ਰਹਿਣਾ ਇੱਥੇ ਹੀ ਸਿੱਖਣਾ ਹੈ। ਜੋ ਫਿਰ 21 ਜਨਮ ਆਪਸ ਵਿੱਚ ਪ੍ਰੇਮ ਰਹੇਗਾ, ਬਾਪ ਤੇ ਬੱਚੇ ਕਹਿਲਾ ਕੇ ਫਿਰ ਭਾਈ ਭਾਈ ਨਹੀਂ ਬਣਦੇ ਤਾਂ ਆਸੁਰੀ ਸੰਤਾਨ ਠਹਿਰੇ। ਬਾਪ ਬੱਚਿਆਂ ਨੂੰ ਸਮਝਾਉਣ ਦੇ ਲਈ ਮੁਰਲੀ ਚਲਾਉਂਦੇ ਨੇ, ਲੇਕਿਨ ਦੇਹ ਅਭਿਮਾਨ ਦੇ ਕਾਰਨ ਉਹਨਾਂ ਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਬਾਬਾ ਸਾਡੇ ਲਈ ਕਹਿ ਰਹੇ ਨੇ। ਮਾਇਆ ਬੜੀ ਤਿੱਖੀ ਹੈ, ਜਿਵੇਂ ਚੂਹਾ ਕੱਟਦਾ ਪਤਾ ਨਹੀਂ ਲੱਗਦਾ। ਮਾਇਆ ਵੀ ਬੜੀ ਮਿੱਠੀ ਮਿੱਠੀ ਫੂਕ ਦੇ ਕੇ ਕੱਟ ਲੈਂਦੀ ਹੈ, ਪਤਾ ਹੀ ਨਹੀਂ ਚੱਲਦਾ। ਆਪਸ ਵਿੱਚ ਰੁੱਸਣਾ ਇਹ ਆਸੁਰੀ ਸੰਪਰਦਾਇ ਦਾ ਕੰਮ ਹੈ। ਬਹੁਤ ਸੈਂਟਰ ਵਿੱਚ ਲੂਣ ਪਾਣੀ ਹੋ ਕੇ ਰਹਿੰਦੇ ਨੇ, ਹਾਲੇ ਕੋਈ ਪਰਫੈਕਟ ਤਾਂ ਬਣੇ ਨਹੀਂ। ਮਾਇਆ ਵਾਰ ਕਰਦੀ ਰਹਿੰਦੀ ਹੈ। ਮਾਇਆ ਅਜਿਹਾ ਮੱਥਾ ਮੋੜ ਦਿੰਦੀ ਜੋ ਪਤਾ ਹੀ ਨਹੀਂ ਲੱਗਦਾ। ਆਪਣੇ ਦਿਲ ਤੋਂ ਪੁੱਛਣਾ ਹੈ, ਸਾਡਾ ਆਪਸ ਵਿੱਚ ਪਿਆਰ ਹੈ ਜਾਂ ਨਹੀਂ। ਪ੍ਰੇਮ ਦੇ ਸਾਗਰ ਦੇ ਬੱਚੇ ਹੋ ਤਾਂ ਪ੍ਰੇਮ ਤੋਂ ਭਰਪੂਰ ਗੰਗਾ ਬਣਨਾ ਚਾਹੀਦਾ ਹੈ। ਲੜਨਾ, ਝਗੜਨਾ, ਉਲਟਾ ਸੁਲਟਾ ਬੋਲਣਾ ਇਸ ਤੋਂ ਤਾਂ ਨਾ ਬੋਲਣਾ ਚੰਗਾ ਹੈ। ਹੀਅਰ ਨੋ ਇਵਿਲ। ਬੁਰਾ ਨਾ ਦੇਖੋ, ਨਾ ਬੁਰਾ ਸੁਣੋ। ਜੇਕਰ ਕਿਸੇ ਵਿੱਚ ਕ੍ਰੋਧ ਦਾ ਅੰਸ਼ ਹੈ ਤਾਂ ਉਹ ਪਿਆਰ ਨਹੀਂ ਰਹਿੰਦਾ। ਇਸ ਲਈ ਬਾਬਾ ਕਹਿੰਦੇ ਰੋਜ਼ ਆਪਣਾ ਪੋਤਾ ਮੇਲ ਨਿਕਾਲੋ। ਆਸੁਰੀ ਚਲਨ ਸੁਧਰਦੀ ਨਹੀਂ ਤਾਂ ਨਤੀਜਾ ਕੀ ਨਿਕਲਦਾ? ਕੀ ਪਦ ਪਾਓਗੇ? ਬਾਪ ਸਮਝਾਉਂਦੇ ਨੇ ਕੋਈ ਸਰਵਿਸ ਨਹੀਂ ਕਰੋਗੇ ਤਾਂ ਕੀ ਹਾਲਤ ਹੋ ਜਾਏਗੀ? ਪਦਵੀ ਘੱਟ ਹੋ ਜਾਏਗੀ। ਸਾਖਸ਼ਾਤਕਾਰ ਤਾਂ ਸਭ ਨੂੰ ਹੋਣਾ ਹੀ ਹੈ। ਤੁਹਾਨੂੰ ਵੀ ਆਪਣੀ ਪੜ੍ਹਾਈ ਦਾ ਸਾਖਸ਼ਾਤਕਾਰ ਹੁੰਦਾ ਹੈ। ਸਾਖਸ਼ਾਤਕਾਰ ਹੋਣ ਤੋਂ ਬਾਅਦ ਤੁਸੀਂ ਟਰਾਂਸਫਰ ਹੁੰਦੇ ਹੋ। ਟਰਾਂਸਫਰ ਹੋ ਕੇ ਤੁਸੀਂ ਨਵੀਂ ਦੁਨੀਆ ਵਿੱਚ ਆ ਜਾਓਗੇ। ਪਿਛਾੜੀ ਵਿੱਚ ਸਭ ਸਾਖਸ਼ਾਤਕਾਰ ਹੋਣਗੇ। ਕੌਣ-ਕੌਣ ਕਿਸ ਨੰਬਰ ਤੋਂ ਪਾਸ ਹੋਇਆ, ਫਿਰ ਰੋਣਗੇ, ਪਿੱਟਣਗੇ, ਸਜ਼ਾਵਾਂ ਵੀ ਖਾਣਗੇ, ਪਛਤਾਣਗੇ ਵੀ, ਕਿਉਂਕਿ ਬਾਬਾ ਦਾ ਕਹਿਣਾ ਨਹੀਂ ਮੰਨਿਆ ਨਾ। ਬਾਬਾ ਨੇ ਬਾਰ-ਬਾਰ ਸਮਝਾਇਆ, ਕੋਈ ਆਸੁਰੀ ਗੁਣ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਵਿੱਚ ਦੈਵੀ ਗੁਣ ਨੇ ਉਹਨਾਂ ਨੂੰ ਅਜਿਹਾ ਆਪ ਸਮਾਨ ਬਣਾਉਣਾ ਚਾਹੀਦਾ ਹੈ। ਬਾਪ ਨੂੰ ਯਾਦ ਕਰਨਾ ਬਹੁਤ ਸਹਿਜ ਹੈ। ਅਲਫ ਤੇ ਬੇ, ਅਲਫ ਮਾਨਾ ਬਾਪ, ਬੇ ਮਾਨਾ ਬਾਦਸ਼ਾਹੀ। ਬੱਚਿਆਂ ਨੂੰ ਨਸ਼ਾ ਰਹਿਣਾ ਚਾਹੀਦਾ ਹੈ। ਜੇਕਰ ਆਪਸ ਵਿੱਚ ਲੂਣ ਪਾਣੀ ਹੋਣਗੇ ਤਾਂ ਈਸ਼ਵਰੀ ਔਲਾਦ ਕਿਵੇਂ ਸਮਝਾਂਗੇ? ਬਾਬਾ ਸਮਝਣਗੇ ਤਾਂ ਆਸੁਰੀ ਔਲਾਦ ਹੈ। ਮਾਇਆ ਨੇ ਇਹਨਾਂ ਨੂੰ ਨੱਕ ਤੋਂ ਪਕੜ ਲਿਆ, ਇਹਨਾਂ ਨੂੰ ਪਤਾ ਹੀ ਨਹੀਂ ਚੱਲਦਾ। ਸਾਰੀ ਅਵਸਥਾ ਡਾਵਾਡੋਲ ਹੋ ਜਾਂਦੀ ਹੈ, ਪਦਵੀ ਘੱਟ ਹੋ ਜਾਂਦੀ ਹੈ। ਤੁਸੀਂ ਬੱਚਿਆਂ ਨੂੰ ਉਹਨਾਂ ਨੂੰ ਪ੍ਰੇਮ ਨਾਲ ਸਿਖਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪ੍ਰੇਮ ਦੀ ਦ੍ਰਿਸ਼ਟੀ ਰਹਿਣੀ ਚਾਹੀਦੀ ਹੈ। ਬਾਬਾ ਪ੍ਰੇਮ ਦਾ ਸਾਗਰ ਬੱਚਿਆਂ ਨੂੰ ਵੀ ਖਿੱਚਦੇ ਨੇ ਨਾ, ਤੁਹਾਨੂੰ ਵੀ ਪ੍ਰੇਮ ਦਾ ਸਾਗਰ ਬਣਨਾ ਹੈ। ਬਾਪ ਬੱਚਿਆਂ ਨੂੰ ਬਹੁਤ ਪਿਆਰ ਨਾਲ ਸਮਝਾਉਂਦੇ ਨੇ, ਚੰਗੀ ਮੱਤ ਦਿੰਦੇ ਨੇ। ਈਸ਼ਵਰੀ ਮੱਤ ਮਿਲਣ ਨਾਲ ਤੁਸੀਂ ਫੁੱਲ ਬਣ ਜਾਂਦੇ ਹੋ। ਸਭ ਗੁਣ ਤੁਹਾਨੂੰ ਦਿੰਦੇ ਨੇ। ਦੇਵਤਾਵਾਂ ਨਾਲ ਵੀ ਪਿਆਰ ਹੈ ਨਾ, ਉਹ ਅਵਸਥਾ ਤੁਹਾਨੂੰ ਇੱਥੇ ਹੀ ਜਮਾਨੀ ਹੈ। ਇਸ ਸਮੇਂ ਤੁਹਾਨੂੰ ਨੌਲੇਜ ਹੈ, ਫਿਰ ਦੇਵਤਾ ਬਣ ਗਏ ਤਾਂ ਨੌਲੇਜ ਨਹੀਂ ਰਹੇਗੀ। ਉੱਥੇ ਦੈਵੀ ਪਰਿਵਾਰ ਰਹਿੰਦਾ ਹੈ, ਦੈਵੀ ਪਿਆਰ ਹੀ ਰਹਿੰਦਾ ਹੈ। ਹੁਣ ਬੱਚਿਆਂ ਨੂੰ ਦੈਵੀ ਗੁਣ ਜ਼ਰੂਰ ਧਾਰਨ ਕਰਨੇ ਨੇ। ਹੁਣ ਤੁਸੀਂ ਪੂਜਯ ਬਣਨ ਦੇ ਲਈ ਪੁਰਸ਼ਾਰਥ ਕਰ ਰਹੇ ਹੋ। ਸੰਗਮ ਤੇ ਹੋ, ਬਾਪ ਆਂਦੇ ਵੀ ਭਾਰਤ ਵਿੱਚ ਹੈ। ਸ਼ਿਵ ਜਯੰਤੀ ਮਨਾਉਂਦੇ ਨੇ, ਪਰ ਉਹ ਕੌਣ ਹੈ, ਕਿਵੇਂ, ਕਦੋਂ ਆਉਂਦੇ ਨੇ, ਆ ਕੇ ਕੀ ਕਰਦੇ ਨੇ, ਕੁਝ ਨਹੀਂ ਜਾਣਦੇ। ਤੁਸੀਂ ਬੱਚੇ ਵੀ ਨੰਬਰਵਾਰ ਪੁਰਸ਼ਾਰਥ ਅਨੁਸਾਰ ਹੀ ਜਾਣਦੇ ਹੋ। ਜੋ ਨਹੀਂ ਜਾਣਦੇ ਉਹ ਕਿਸੇ ਨੂੰ ਵੀ ਸਮਝਾ ਨਹੀਂ ਸਕਦੇ, ਫਿਰ ਪਦਵੀ ਵੀ ਘੱਟ ਹੋ ਜਾਂਦੀ ਹੈ। ਸਕੂਲ ਵਿੱਚ ਪੜ੍ਹਨ ਵਾਲਿਆਂ ਵਿੱਚ ਕਿਸੇ ਦੀ ਚਲਨ ਖਰਾਬ ਹੁੰਦੀ ਹੈ, ਕਿਸੇ ਦੀ ਸਦਾ ਚੰਗੀ ਚਲਨ ਰਹਿੰਦੀ ਹੈ। ਕੋਈ ਪ੍ਰੈਜ਼ੈਂਟ ਰਹੇ, ਕੋਈ ਐਬਸੈਂਟ। ਇੱਥੇ ਪ੍ਰੈਜ਼ੈਂਟ ਨੇ ਤਾਂ ਹੀ ਉੱਚ ਪਦ ਪਾਓਗੇ, ਭੁੱਲ ਜਾਓਗੇ ਤਾਂ ਘੱਟ ਪਦ ਪਾਓਗੇ। ਬਾਪ ਜਾਣਤੇ ਨੇ ਹਲੇ ਤਾਂ ਟਾਈਮ ਪਿਆ ਹੈ। ਉੱਚ ਪਦ ਪਾਉਣ ਵਾਲਿਆਂ ਦੀ ਬੁੱਧੀ ਵਿੱਚ ਚੱਕਰ ਫਿਰਦਾ ਹੋਏਗਾ। ਕਿਹਾ ਜਾਂਦਾ ਸ਼ਿਵ ਬਾਬਾ ਦੀ ਯਾਦ ਹੋਵੇ, ਮੁਖ ਵਿੱਚ ਗਿਆਨ ਅੰਮ੍ਰਿਤ ਹੋਵੇ ਤਾਂ ਪ੍ਰਾਣ ਤਨ ਤੋਂ ਨਿਕਲਣ। ਜੇਕਰ ਕੋਈ ਚੀਜ਼ ਨਾਲ ਪ੍ਰੀਤ ਹੋਏਗੀ ਤਾਂ ਅੰਤਕਾਲ ਉਹੀ ਯਾਦ ਆਉਂਦੀ ਰਹੇਗੀ। ਖਾਣ ਦਾ ਲੋਭ ਹੋਵੇਗਾ ਤਾਂ ਮਰਨ ਸਮੇਂ ਉਹੀ ਚੀਜ਼ ਯਾਦ ਆਉਂਦੀ ਰਹੇਗੀ। ਇਹ ਖਾਵਾਂ ਉਹ ਖਾਵਾਂ, ਫਿਰ ਅੰਤ ਮਤੇ ਸੋ ਗਤੀ ਕਿਹੋ ਜਿਹੀ ਹੋਏਗੀ? ਪਦਵੀ ਵੀ ਭ੍ਰਸ਼ਟ ਹੋ ਜਾਵੇਗੀ। ਬਾਪ ਕਹਿੰਦੇ ਨੇ ਸਵਦਰਸ਼ਨ ਚੱਕਰਧਾਰੀ ਹੋ ਕੇ ਮਰੋ, ਹੋਰ ਕੁਝ ਵੀ ਯਾਦ ਨਾ ਆਏ। ਬਿਗਰ ਕੋਈ ਸੰਬੰਧ ਜਿਵੇਂ ਆਤਮਾ ਆਈ ਉਵੇਂ ਜਾਣਾ ਹੈ। ਲੋਭ ਵੀ ਘੱਟ ਨਹੀਂ ਹੈ, ਲੋਭ ਹੈ ਤਾਂ ਉਹ ਵੀ ਪਿਛਾੜੀ ਸਮੇਂ ਯਾਦ ਆਂਦਾ ਰਹੇਗਾ। ਨਹੀਂ ਮਿਲਿਆ ਉਹ ਸਾਸ ਵਿੱਚ ਮਰ ਜਾਓਗੇ। ਇਸ ਲਈ ਤੁਸੀਂ ਬੱਚਿਆਂ ਵਿੱਚ ਲੋਭ ਆਦਿ ਵੀ ਨਹੀਂ ਹੋਣਾ ਚਾਹੀਦਾ। ਬਾਪ ਸਮਝਾਉਂਦੇ ਬਹੁਤ ਨੇ, ਪਰ ਸਮਝਣ ਵਾਲਾ ਕੋਈ ਸਮਝੇ ਵੀ। ਬਾਪ ਦੀ ਯਾਦ ਨੂੰ ਇੱਕਦਮ ਸੀਨੇ ਨਾਲ ਲਗਾ ਦਿਓ। ਬਾਬਾ ਓ ਬਾਬਾ, ਬਾਬਾ ਬਾਬਾ, ਮੂੰਹ ਤੋਂ ਨਹੀਂ ਕਹਿਣਾ, ਅੰਦਰ ਹੀ ਅੰਦਰ ਅਜਪਾ ਜਾਪ ਚੱਲਦਾ ਰਹੇ। ਬਾਪ ਦੀ ਯਾਦ ਵਿੱਚ ਕਰਮਾਤੀਤ ਅਵਸਥਾ ਵਿੱਚ ਇਹ ਸਰੀਰ ਛੁੱਟੇ ਤਾਂ ਹੀ ਉੱਚ ਪਦ ਪਾ ਸਕਦੇ ਹੋ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ, ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਪ੍ਰੇਮ ਤੋਂ ਭਰਪੂਰ ਗੰਗਾ ਬਣਨਾ ਹੈ। ਸਭ ਦੇ ਪ੍ਰਤੀ ਪ੍ਰੇਮ ਦੀ ਦ੍ਰਿਸ਼ਟੀ ਰੱਖਣੀ ਹੈ, ਕਦੀ ਵੀ ਮੁਖ ਤੋਂ ਉਲਟੇ ਬੋਲ ਨਹੀਂ ਬੋਲਣੇ। ਦੂਜਾ, ਕਿਸੇ ਵੀ ਚੀਜ਼ ਵਿੱਚ ਲੋਭ ਨਹੀਂ ਰੱਖਣਾ, ਸਵਦਰਸ਼ਨ ਚੱਕਰਧਾਰੀ ਹੋ ਕੇ ਚੱਲਣਾ ਹੈ, ਅਭਿਆਸ ਕਰਨਾ ਹੈ, ਅੰਤ ਸਮੇਂ ਕੋਈ ਵੀ ਚੀਜ਼ ਯਾਦ ਨਾ ਆਵੇ। ਵਰਦਾਨ ਹੈ ਪੁਰਾਣੀ ਦੇ ਦੁਨੀਆ ਦੀ ਸਰਵ ਆਕਰਸ਼ਣਾ ਤੋਂ ਸਹਿਜ ਸਦਾ ਦੂਰ ਰਹਿਣ ਵਾਲੇ ਰਾਜ ਰਿਸ਼ੀ ਭਵ। ਪੁਰਾਣੀ ਤੇ ਦੁਨੀਆ ਦੀ ਸਰਵ ਆਕਰਸ਼ਣ ਤੋਂ ਸਹਿਜ ਸਦਾ ਦੂਰ ਰਹਿਣ ਵਾਲੇ ਰਾਜ ਰਿਸ਼ੀ ਭਵ। ਰਾਜ ਰਿਸ਼ੀ ਅਰਥਾਤ ਇੱਕ ਪਾਸੇ ਸਰਵ ਪ੍ਰਾਪਤੀਆਂ ਦੇ ਅਧਿਕਾਰ ਦਾ ਨਸ਼ਾ ਤੇ ਦੂਜੇ ਪਾਸੇ ਬੇਹੱਦ ਦੇ ਵੈਰਾਗ ਦਾ ਅਲੌਕਿਕ ਨਸ਼ਾ। ਵਰਤਮਾਨ ਸਮੇਂ ਇਹਨਾਂ ਦੋਨਾਂ ਅਭਿਆਸਾਂ ਨੂੰ ਵਧਾਉਂਦੇ ਚਲੋ। ਵੈਰਾਗ ਮਾਨਾ ਕਿਨਾਰਾ ਨਹੀਂ, ਲੇਕਿਨ ਸਰਵ ਪ੍ਰਾਪਤੀ ਹੁੰਦੇ ਵੀ ਹੱਦ ਦੀ ਆਕਰਸ਼ਣ ਮਨ ਬੁੱਧੀ ਨੂੰ ਆਕਰਸ਼ਣ ਵਿੱਚ ਨਾ ਲਿਆਵੇ, ਸੰਕਲਪ ਮਾਤਰ ਵੀ ਅਧੀਨਤਾ ਨਾ ਹੋਵੇ। ਇਸ ਨੂੰ ਕਹਿੰਦੇ ਨੇ ਰਾਜ ਰਿਸ਼ੀ, ਅਰਥਾਤ ਬੇਹੱਦ ਦੇ ਵੈਰਾਗੀ।
ਇਹ ਪੁਰਾਣੀ ਦੇਹ, ਦੇਹ ਦੀ ਪੁਰਾਣੀ ਦੁਨੀਆ, ਵਿਅਕਤ ਭਾਵ, ਵੈਭਵਾਂ ਦਾ ਭਾਵ, ਇਹਨਾਂ ਸਭ ਆਕਰਸ਼ਣਾਂ ਤੋਂ ਸਦਾ ਸਹਿਜ ਦੂਰ ਰਹਿਣ ਵਾਲੇ ਸਲੋਗਨ ਹੈ। ਸਾਇੰਸ ਦੇ ਸਾਧਨਾਂ ਨੂੰ ਯੂਜ਼ ਕਰੋ, ਲੇਕਿਨ ਆਪਣੇ ਜੀਵਨ ਦਾ ਆਧਾਰ ਨਹੀਂ ਬਣਾਓ। ਸਾਇੰਸ ਦੇ ਸਾਧਨਾਂ ਨੂੰ ਯੂਜ਼ ਕਰੋ, ਲੇਕਿਨ ਆਪਣੇ ਜੀਵਨ ਦਾ ਆਧਾਰ ਨਹੀਂ ਬਣਾਓ। ਹੁਣ ਸੁਣਦੇ ਹਾਂ ਮਾਤੇਸ਼ਰੀ ਜੀ ਦੇ ਮਧੁਰ ਮਹਾਵਾਕ। ਦੇਖੋ, ਮਨੁੱਖ ਕਹਿੰਦੇ ਨੇ ਕੌਰਵ ਪਾਂਡਵਾਂ ਦੀ ਆਪਸ ਵਿੱਚ ਕੁਰੂਕਸ਼ੇਤਰ ਵਿੱਚ ਲੜਾਈ ਲੱਗੀ, ਫਿਰ ਦਿਖਾਉਂਦੇ ਨੇ ਪਾਂਡਵਾਂ ਦਾ ਸਾਥੀ ਡਾਇਰੈਕਸ਼ਨ ਦੇਣ ਵਾਲਾ ਸ਼੍ਰੀ ਕ੍ਰਿਸ਼ਨ ਸੀ, ਜਿਸ ਤਰਫ ਖੁਦ ਪ੍ਰਕਿਰਤੀ ਪਤੀ ਉਸ ਦੀ ਜਿੱਤ ਜ਼ਰੂਰ ਹੋਵੇਗੀ। ਦੇਖੋ, ਸਾਰੀਆਂ ਗੱਲਾਂ ਮਿਲਾ ਦਿੱਤੀਆਂ। ਹੁਣ ਪਹਿਲੇ ਇਸ ਗੱਲ ਨੂੰ ਸਮਝੋ ਕਿ ਪ੍ਰਕਿਰਤੀ ਪਤੀ ਤੋਂ ਪਰਮਾਤਮਾ ਹੈ। ਸ਼੍ਰੀ ਕ੍ਰਿਸ਼ਨ ਤਾਂ ਸਤਯੁਗ ਦਾ ਪਹਿਲਾ ਦੇਵਤਾ ਹੈ, ਪਾਂਡਵਾਂ ਦਾ ਸਾਰਥੀ ਤਾਂ ਪਰਮਾਤਮਾ ਸੀ। ਹੁਣ ਪਰਮਾਤਮਾ ਬੱਚਿਆਂ ਨੂੰ ਕਦੇ ਹਿੰਸਾ ਨਹੀਂ ਸਿਖਾ ਸਕਦਾ, ਨਾ ਪਾਂਡਵਾਂ ਨੇ ਹਿੰਸਕ ਲੜਾਈ ਕਰਕੇ ਸਵਰਾਜ ਲਿਆ। ਇਹ ਦੁਨੀਆ ਕਰਮ ਖੇਤਰ ਹੈ, ਜਿਸ ਵਿੱਚ ਮਨੁੱਖ ਜਿਹੋ ਜਿਹਾ ਜਿਹੋ ਜਿਹਾ ਕਰਮ ਕਰਕੇ ਬੀਜ ਬੋਂਦਾ, ਉਹੋ ਜਿਹਾ ਚੰਗਾ ਮਾੜਾ ਫਲ ਭੋਗਦਾ ਹੈ। ਜਿਸ ਕਰਮ ਖੇਤਰ ਤੇ ਪਾਂਡਵ ਅਰਥਾਤ ਭਾਰਤ ਮਾਤਾ ਸ਼ਕਤੀ ਅਵਤਾਰ ਵੀ ਮੌਜੂਦ ਹੈ। ਪਰਮਾਤਮਾ ਭਾਰਤ ਖੰਡ ਵਿੱਚ ਆਉਂਦੇ ਨੇ, ਇਸ ਲਈ ਭਾਰਤ ਖੰਡ ਨੂੰ ਅਵਿਨਾਸ਼ੀ ਕਿਹਾ ਜਾਂਦਾ। ਪਰਮਾਤਮਾ ਦਾ ਅਵਤਰਨ ਖਾਸ ਭਾਰਤ ਖੰਡ ਵਿੱਚ ਹੋਇਆ ਹੈ, ਕਿਉਂਕਿ ਅਧਰਮ ਦੀ ਵ੍ਰਿੱਧੀ ਵੀ ਭਾਰਤ ਖੰਡ ਤੋਂ ਹੋਈ ਹੈ। ਉੱਥੇ ਹੀ ਪਰਮਾਤਮਾ ਨੇ ਯੋਗ ਬਲ ਦੁਆਰਾ ਕੌਰਵ ਰਾਜ ਖਤਮ ਕਰਕੇ ਪਾਂਡਵਾਂ ਦਾ ਰਾਜ ਸਥਾਪਨ ਕੀਤਾ। ਪਰਮਾਤਮਾ ਨੇ ਇੱਕ ਆਦਿ ਸਨਾਤਨ ਧਰਮ ਸਥਾਪਿਤ ਕੀਤਾ, ਪਰ ਭਾਰਤਵਾਸੀ ਆਪਣੇ ਮਹਾਨ ਪਵਿੱਤਰ ਧਰਮ ਸ੍ਰੇਸ਼ਟ ਕਰਮ ਨੂੰ ਭੁੱਲ ਆਪਣੇ ਆਪ ਨੂੰ ਹਿੰਦੂ ਕਹਿਲਾਂਦੇ ਨੇ। ਵਿਚਾਰੇ ਆਪਣੇ ਧਰਮ ਨੂੰ ਨਾ ਜਾਣ ਕੇ ਹੋਰਾਂ ਦੇ ਧਰਮ ਵਿੱਚ ਜੁਟ ਗਏ ਨੇ। ਇਹ ਹੈ ਬੇਹੱਦ ਦਾ ਗਿਆਨ। ਬੇਹੱਦ ਦਾ ਮਾਲਿਕ ਖੁਦ ਆ ਕੇ ਦੱਸਦੇ ਨੇ। ਇਹ ਤਾਂ ਆਪਣੇ ਸਵਧਰਮ ਨੂੰ ਭੁੱਲ ਕੇ ਹੱਦ ਵਿੱਚ ਫਸ ਗਏ ਨੇ, ਜਿਸ ਨੂੰ ਕਿਹਾ ਜਾਂਦਾ ਅਤੀ ਧਰਮ ਗਲਾਨੀ, ਕਿਉਂਕਿ ਇਹ ਸਭ ਪ੍ਰਕਿਰਤੀ ਦੇ ਧਰਮ ਨੇ। ਪਰ ਪਹਿਲੇ ਚਾਹੀਦਾ ਹੈ ਸਵਧਰਮ। ਹਰ ਇੱਕ ਦਾ ਸਵਧਰਮ ਹੈ, ਮੈਂ ਆਤਮਾ ਸ਼ਾਂਤ ਸਰੂਪ ਹਾਂ। ਫਿਰ ਪ੍ਰਕਿਰਤੀ ਦਾ ਧਰਮ ਹੈ ਦੇਵਤਾ ਧਰਮ। ਇਹ 33 ਕਰੋੜ ਭਾਰਤਵਾਸੀ ਦੇਵਤਾ ਨੇ, ਤभी ਤਾਂ ਹੀ ਤਾਂ ਪਰਮਾਤਮਾ ਕਹਿੰਦੇ ਅਨੇਕ ਦੇਹ ਦੇ ਧਰਮਾਂ ਦਾ ਤਿਆਗ ਕਰੋ, ਸਰਵ ਧਰਮ ਪਰਿਚੱਤਯ। ਇਸ ਹੱਦ ਦੇ ਧਰਮਾਂ ਵਿੱਚ ਐਨਾ ਅੰਦੋਲਨ ਹੋ ਗਿਆ। ਹੁਣ ਇਹਨਾਂ ਹੱਦ ਦੇ ਧਰਮਾਂ ਤੋਂ ਨਿਕਲ ਬੇਹੱਦ ਵਿੱਚ ਜਾਣਾ ਹੈ। ਉਸ ਬੇਹੱਦ ਦੇ ਬਾਪ ਤੋਂ, ਸਰਵ ਸ਼ਕਤੀਵਾਨ ਪਰਮਾਤਮਾ ਤੋਂ ਯਾਦ ਕਰਕੇ ਯੋਗ ਲਗਾਣਾ ਹੈ। ਸਰਵ ਸ਼ਕਤੀਵਾਨ ਪ੍ਰਕਿਰਤੀਪਤੀ ਪਰਮਾਤਮਾ ਹੈ, ਨਾ ਕਿ ਸ਼੍ਰੀ ਕ੍ਰਿਸ਼ਨ। ਕਲਪ ਪਹਿਲੇ ਵੀ ਜਿਸ ਤਰਫ ਸਾਕਸ਼ਾਤ ਪ੍ਰਕਿਰਤੀਪਤੀ ਪਰਮਾਤਮਾ ਸੀ, ਉਹਨਾਂ ਦੀ ਹੀ ਜਿੱਤ ਗਾਈ ਹੋਈ ਹੈ। ਅੱਛਾ, ਓਮ ਸ਼ਾਂਤੀ।